ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਇੱਕ ਆਪਣੇ ਪੰਜਾਬ ਪੁਲਿਸ ਮੁਲਾਜ਼ਮ ਸਾਬਕਾ ਜਿਹੜੇ ਨੇ, ਉਹਨਾਂ ਦੀ ਵੀਡੀਓ ਆਪਣੇ ਪੇਜ ਉੱਤੇ ਸ਼ੇਅਰ ਕਰਨ ਲੱਗਾ ਆ ਤੇ ਤੁਸੀਂ ਵੀਡੀਓ ਦੇਖਣੀ ਆ। ਵੀਡੀਓ ਵੇਖ ਕੇ ਤੇ ਤੁਸੀਂ ਉਸ ਦਾ ਜੋ ਵੀ ਆ ਨਾ ਦਲੀਲ ਦੇ ਨਾਲ ਕਮੈਂਟਾਂ ਦੇ ਵਿੱਚ ਜਵਾਬ ਦੇਣਾ ਆ ਤੇ ਕਮੈਂਟਾਂ ਦੇ ਵਿੱਚ ਸ਼ਬਦਾਵਲੀ ਜਿਹੜੀ ਆ ਉਹ ਮਾੜੀ ਚੰਗੀ ਨਹੀਂ ਬੋਲਣੀ। ਆਪਾਂ ਇਸੇ ਕਰਕੇ ਪੰਜਾਬੀ ਫੇਲ ਹੋ ਜਾਂਦੇ ਜਦੋਂ ਆਪਾਂ ਕਮੈਂਟਾਂ ਦੇ ਵਿੱਚ ਸ਼ਬਦਾਵਲੀਆਂ ਮਾੜੀਆਂ ਚੰਗੀਆਂ ਤੇ ਗੰਦੀਆਂ ਸ਼ਬਦਾਵਲੀਆਂ ਬੋਲਦੇ ਆ ਨਾ, ਤੇ ਇਸੇ ਕਰਕੇ ਆਪਾਂ ਫੇਲ ਹੋ ਜਾਂਦੇ ਆ ਤੇ ਕਾਮਯਾਬ ਤਾਂ ਨਹੀਂ ਹੁੰਦੇ ਆਪਾਂ ਕਿਸੇ ਵੀ ਮੁੱਦੇ ਉੱਤੇ। ਤੇ ਤੁਸੀਂ ਇਹ ਵੀਰ ਦੀ ਵੀਡੀਓ ਸੁਣਨੀ ਆ, ਸੁਣ ਕੇ ਤੇ ਤੁਸੀਂ ਆਪ ਫੈਸਲਾ ਲੈਣਾ ਕਿ ਕਿੱਦਾਂ ਤੇ ਕਿੱਦਾਂ ਨਹੀਂ ਗੱਲਬਾਤ। ਤੇ ਆਓ ਤੁਹਾਨੂੰ ਵੀਡੀਓ ਸੁਣਾਈਏ ਤੇ ਪੂਰੀ ਪ੍ਰੋਪਰ ਤੋੜ ਸੁਣਿਓ ਤੇ ਸੁਣ ਕੇ ਸ਼ੇਅਰ ਜ਼ਰੂਰ ਕਰਿਓ। ਸੱਚ ਦੇ ਨਾਲ ਜੁੜਨ ਦਾ ਤੁਹਾਡਾ ਧੰਨਵਾਦ ਤੇ ਆਜੋ ਫਿਰ, ਵਾਹਿਗੁਰੂ ਜੀ।
ਸਤਪਾਲ ਸਿੰਘ ਗਿੱਲ ਵੱਲੋਂ ਤੁਹਾਨੂੰ ਪਿਆਰ ਤੇ ਸਤਿਕਾਰ ਦੇ ਸਹਿਤ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਕੱਲ ਜਿਹੜੀ ਆਪਾਂ ਵੀਡੀਓ, ਪਰਸੋਂ ਜਿਹੜੀ ਆਪਾਂ ਵੀਡੀਓ ਕੀਤੀ ਸੀ ਪ੍ਰਦੀਪ ਕਲੇਰ ਦੇ ਫੜੇ ਜਾਣ ਤੋਂ ਬਾਅਦ, ਹਜੇ ਵੀਰੋ ਕਿਉਂਕਿ ਜੋ ਤੱਥ ਸਾਹਮਣੇ ਆਏ, ਹਜੇ ਤੱਥ ਹੋਰ ਬੜੇ ਪਏ ਆ, ਕਿਉਂਕਿ ਹਜੇ ਅੰਡਰ ਇਨਵੈਸਟੀਗੇਸ਼ਨ ਕੁਝ ਪੱਖ ਹੈਗੇ ਆ, ਜੇ ਆਪਾਂ ਉਹ ਨਹੀਂ ਕਰਨੀ। ਇਸ ਤਰ੍ਹਾਂ ਦਾ ਕਿਹਦਾ ਕਿਹਦਾ ਕੀ ਰੋਲ, ਜਿੱਥੇ ਡੇਰਾ ਪ੍ਰੇਮੀਆਂ ਦਾ ਅਤ ਨਿੰਦਣਯੋਗ ਘਟੀਆ ਰੋਲ, ਇਦੂੰ ਘਟੀਆ ਕੀ ਕਹਿ ਸਕਦੇ ਆ, ਜਦੋਂ ਉਹਨਾਂ ਨੇ ਇੰਨੀ ਵੀ ਸ਼ਰਮ ਨਹੀਂ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੱਕ ਹਨੀਪ੍ਰੀਤ ਨੇ ਜਦੋਂ ਕਹਿਤਾ ਵੀ ਇਹ ਜਿਵੇਂ ਤੁਹਾਡੇ ਗੁਰੂ ਨਾਲ ਕੀਤਾ ਹੈ, ਉਹਨਾਂ ਦਾ ਗੁਰੂ ਉਦੋਂ ਵੀ ਵੀ ਸਿੱਖਾਂ ਦਾ ਗੁਰੂ, ਉਹਨੇ ਜਦੋਂ ਇਹ ਗੱਲ ਉੱਥੇ ਕਹੀ ਹੋਊਗੀ ਤੇ ਡੇਰਾ ਮੁਖੀ ਹੈ ਜਿਹੜਾ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਸੀ, ਕਿਉਂਕਿ ਇਹ ਸਿੱਖਾਂ ਦੇ ਘਰ ਦੇ ਵਿੱਚ ਜਨਮ ਲਿਆ, ਡੇਰਾ ਮੁਖੀ ਆਪ ਸਿੱਖ ਪਰਿਵਾਰ ਚ ਜਨਮ। ਹੁਣ ਉਹਦੇ ਚ ਵੀਰੋ ਕੁਛ ਘੱਟ ਸਾਡੇ ਇਹਨਾਂ ਜਿਹੜੇ ਨੇ ਵੀ ਨਹੀਂ ਕੀਤੀ, ਜਿਵੇਂ ਉੱਥੇ ਜਿਹੜੇ ਖੋਲ ਚੱਲੇ ਸੀ ਉਹ ਇੱਕ ਬਾਬੇ ਦੇ ਦਿੱਤੇ ਗਏ ਸੰਗਤ ਵੱਲੋਂ ਭਰੋਸਾ ਕਰਕੇ, ਉਹ ਵਾਪਸ ਕਿਵੇਂ ਚਲੇ ਜਾਂਦੇ ਆ ਵਾਪਸ ਜਾਂਚ ਕਮੇਟੀ ਕੋਲੇ, ਉਹ ਹਜੇ ਸਾਰੀਆਂ ਗੱਲਾਂ ਅੱਗੇ ਆਉਣ ਵਾਲੀਆਂ। ਉਹਦੇ ਵਿੱਚ ਕਈ ਤੱਥ ਜਿਹੜੇ ਹੈਗੇ ਆ, ਮੈਂ ਕਹਿੰਦਾ ਵੀ ਸੁਣਨੇ ਦੱਸਣੇ ਜਿੱਥੇ ਇੰਨੇ ਔਖੇ ਆ, ਸੁਣਨੇ ਬੜੇ ਔਖੇ, ਕਿਉਂਕਿ ਇਹ ਜਿਹੜੇ ਲੋਕ ਆ ਇਹ ਚਾਰ ਚੁਫੇਰੋਂ ਸਾਨੂੰ ਪਹਿਲਾਂ ਮਹਿਕਮੇ ਨੇ ਤੰਗ ਕੀਤਾ, ਫਿਰ ਹੁਣ ਇਹਨਾਂ ਨੇ ਮੇਰੇ ਤੇ ਇੱਕ ਪੱਤਰਕਾਰ ਜਸਪਾਲ ਨਿੱਝਰ ਬ੍ਰੇਨ ਔਨ ਟੀਵੀ ਵਾਲਾ ਸਾਡੇ ਤੇ ਡੈਫਾਮੇਸ਼ਨ ਦੇ ਕੇਸ ਪਾਏ, ਉਹਨਾਂ ਚੋਂ ਖਾਰਜ ਹੋ ਗਏ ਕੁਛ, ਮਤਲਬ ਹਰ ਪੱਖੋਂ ਤੰਗ ਕਰ ਰਹੇ ਆ। ਉਹਦੇ 'ਚ ਕੀ ਹੁੰਦਾ, ਕਿਉਂਕਿ ਆਪਾਂ ਸੱਚੇ ਆ, ਸਾਨੂੰ ਕੋਈ ਡਰ ਨਹੀਂ, ਨਾ ਤਾਂ ਅਸੀਂ ਤੁਹਾਡੇ ਅੱਗੇ ਹੱਥ ਜੋੜ ਕੇ, ਨਾ ਤੁਹਾਡੇ ਅੱਗੇ ਲੇਲੜੀਆਂ, ਕਿ ਜੋ ਸੱਚ ਹੈ ਉਹ ਬੋਲਾਂਗੇ ਔਰ ਦੱਸਾਂਗੇ।
ਸਾਡੀ ਬਦਕਿਸਮਤੀ ਦੋਸਤੋ ਇਹ ਰਹੀ, ਕਿਉਂਕਿ ਮੈਂ ਪੁਲਿਸ ਦੇ ਸਿਸਟਮ ਦਾ ਹਿੱਸਾ ਰਿਹਾ, ਮੇਰੇ ਨਾਲ ਜਿਹੜੇ ਹੁਣ ਕਈ ਪੁਰਾਣੇ ਖਾੜਕੂ ਆ ਉਹ ਗੱਲਬਾਤ ਕਰਦੇ ਰਹਿੰਦੇ ਆ, ਵਿਚਾਰ ਵਟਾਂਦਰਾ ਕਰਦੇ ਰਹਿੰਦੇ ਆ। ਜਿਹੜੇ ਉਹਨਾਂ ਚੋਂ ਦੋ ਜਾਂ ਤਿੰਨ ਪ੍ਰਮੁੱਖ ਖਾੜਕੂ ਸੀ, ਬਸੰਤ ਸਿੰਘ ਜਫਰਵਾਲ ਜਿਉਂਦਾ ਬੈਠਾ, ਦਲਜੀਤ ਸਿੰਘ ਬਿੱਟੂ ਜਿਉਂਦਾ ਬੈਠਾ, ਕੁੱਕੀ ਗਿੱਲ ਜਿਉਂਦਾ ਬੈਠਾ, ਉਹਨਾਂ ਨੂੰ ਟਰੋਲ ਕੀਤਾ ਜਾਂਦਾ ਜਦੋਂ ਕੋਈ ਚੰਗੀ ਗੱਲ ਨੌਜਵਾਨੀ ਨੂੰ ਦੱਸਦੇ ਆ ਵੀ ਅੱਜ ਜਿਹੜਾ ਯੁੱਗ ਹੈ ਇਹ ਵਿਚਾਰਾਂ ਦਾ ਹੀ ਹੈ। ਕਿਉਂਕਿ ਹੁਣ ਤੱਕ ਅਸੀਂ ਰੁਲੇ ਹੀ ਆ, ਪ੍ਰਾਪਤੀ ਸਾਡੀ ਕੋਈ ਨਹੀਂ ਹੈਗੀ। ਸਾਨੂੰ ਤਾਂ ਅਜੇ ਇਹ ਨਹੀਂ ਚੋਣ ਦਾ ਪਤਾ ਲੱਗਿਆ ਵੀ ਅਸੀਂ ਲੀਡਰ ਕਿਹੜਾ ਚੁਣਨਾ। ਸਾਥੋਂ ਲਾਹੌਰ ਗਿਆ, ਅਸੀਂ ਆਪਦੇ ਪੰਜਾਬ ਦੇ ਦੋ ਹਿੱਸੇ ਕਰਵਾ ਲਏ। ਅਜੇ ਇੱਧਰ ਆ ਕੇ ਹਜੇ ਲੋਕ ਸਮਾਨ ਵੀ ਨਹੀਂ ਸੀ ਰੱਖਿਆ, ਤੇ ਜਿਹੜੇ ਲੋਕ ਉੱਥੋਂ ਟਾਹਰਾਂ ਮਾਰ ਕੇ ਕਹਿੰਦੇ ਸੀ ਵੀ ਅਸੀਂ ਹਿੰਦੁਸਤਾਨ ਨਾਲ ਰਹਿਣਾ ਹੈ, ਆਪਦੇ ਰਾਜ ਭਾਗ ਨੂੰ ਭੁੱਲ ਹੀ ਗਏ, ਜਦੋਂ ਕਿ ਕੇਅਰ ਟੇਕਰ ਸੀ ਅੰਗਰੇਜ਼, ਉਹਨਾਂ ਤੋਂ ਰਾਜ ਭਾਗ ਆਪਦਾ ਵਾਪਸ ਲੈਣਾ ਚਾਹੀਦਾ ਸੀ। ਤੇ ਉਹਨਾਂ ਨੇ ਪਹਿਲਾ ਇਨਾਮ ਜਦੋਂ ਦਿੱਤਾ ਵੀ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਉਸ ਵੇਲੇ ਕੌਮ ਸਾਡੀ ਸੁੱਤੀ ਹੋਈ ਸੀ। ਉਹ ਆਗੂਆਂ ਨੂੰ ਇਹ ਵੀ ਸਵਾਲ ਨਹੀਂ ਕਰ ਸਕੀ ਵੀ ਤੁਹਾਡਾ ਫੈਸਲਾ ਸਾਨੂੰ ਇਸ ਦੇਸ਼ ਦੇ ਵਿੱਚ ਰਹਿਣ ਦਾ ਇੰਨਾ ਸਿਰ ਅਸੀਂ ਕਹਿੰਦੇ ਤਰਾਨਵੇਂ ਸਿਰ ਅਸੀਂ ਦਿੱਤੇ ਇੱਕ ਸੌ ਇੱਕੀਆਂ ਤੋਂ, ਕਿੰਨੀਆਂ ਕੈਦਾਂ ਕੱਟੀਆਂ, ਕਿੰਨਾ ਨੁਕਸਾਨ ਕਰਾਇਆ, ਕਿੰਨੀਆਂ ਜਾਇਦਾਦਾਂ ਪਾਕਿਸਤਾਨ ਦੇ ਵਿੱਚ ਰਹਿ ਗਈਆਂ ਲੋਕਾਂ, ਉਹਨਾਂ ਨੂੰ ਪੁੱਛ ਕੇ ਦੇਖੋ ਅੱਜ ਵੀ ਉਹ ਰੋਂਦੇ ਜਿਹੜੇ ਜਿਉਂਦੇ ਆ। ਸਰਦਾਰ ਕਪੂਰ ਸਿੰਘ ਨੇ ਜਦੋਂ ਇਹਦੇ ਖਿਲਾਫ ਆਵਾਜ਼ ਉਠਾਈ ਵੀ ਸਿੱਖ ਯੋਧੇ ਆ, ਸਿੱਖ ਜਰਾਇਮ ਪੇਸ਼ਾ ਕਿਵੇਂ ਬਣਾਤੇ ਗਏ, ਗਲਫਤ 'ਚ ਸੁੱਤੇ ਹੋਏ ਲੋਕ ਸਾਡੇ ਇੱਕ ਸਵਾਲ ਵੀ ਮਾਸਟਰ ਤਾਰਾ ਸਿੰਘ ਹੋਣਾਂ ਨੂੰ ਨਹੀਂ ਕਰ ਸਕੇ ਵੀ ਇਹਦਾ ਜਵਾਬ ਦਿਓ ਤੁਸੀਂ ਕੀ ਹੈ। ਤੁਸੀਂ ਖਿੱਤੇ ਦੀ ਗੱਲ ਕਰਦੇ ਸੀ, ਇਹ ਤਾਂ ਸਾਨੂੰ ਜਰਾਇਮ ਪੇਸ਼ਾ ਕਹਿਣ ਲੱਗ ਪਏ ਅੱਜ। ਅਜੇ ਤਾਂ ਅਸੀਂ ਆ ਕੇ ਖੜੇ ਹੀ ਇੱਥੇ। ਫਿਰ ਸਾਡੇ ਤੋਂ ਸ਼ਿਮਲਾ ਗਿਆ, ਉਸ ਤੋਂ ਬਾਅਦ ਪੰਜਾਬ ਦੀ ਰਾਜਧਾਨੀ ਸ਼ਿਮਲਾ ਬਣੀ। ਫਿਰ ਪੰਜਾਬ ਦੇ ਤਿੰਨ ਟੋਟੇ ਕੀਤੇ ਗਏ। ਹੁਣ ਚੰਡੀਗੜ੍ਹ ਵੀ ਸਾਥੋਂ ਗਿਆ, ਕਿਉਂਕਿ ਸਾਡੇ ਚੰਡੀਗੜ੍ਹ ਜਿਹੜਾ ਹਿੱਸਾ ਹੈ ਉਹ ਕਿੰਨਾ ਮੈਨੂੰ ਦੱਸਣ ਦੀ ਲੋੜ, ਕੀ ਖੱਟਿਆ ਸੀ। ਹੁਣ ਜੇ ਅਸੀਂ ਦੂਜੇ ਪਾਸੇ ਆਈਏ, ਜਿਹੜੇ ਸਾਡੇ ਪਹਿਲਾਂ ਹੀ ਬੰਦੀ ਸਿੱਖ ਬੈਠੇ ਆ, ਉਹਨਾਂ ਨੂੰ ਅਸੀਂ ਜਦੋਂ ਕੋਈ ਉਹਨਾਂ ਦੀ ਗੱਲ ਚੱਲਦੀ ਆ, ਜਦੋਂ ਕੋਈ ਤਸ਼ੱਦਦ ਹੋਇਆ, ਤਸ਼ੱਦਦ ਮੈਂ ਕਹਿੰਦਾ ਪੁਲਿਸ ਦੇ ਉੱਤੇ ਦੋਸ਼ ਲੱਗੇ ਲਾਉਣੇ ਬੜੇ ਸੌਖੇ ਸੀ, ਲਾ ਦਿੱਤੇ ਗਏ, ਪਰ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ ਉਹ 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 ਨਹੀਂ ਤਸ਼ੱਦਦ। ਮੈਂ ਪੁਲਿਸ 'ਚ ਨੌਕਰੀ ਕਰਦਾ ਸੀ, ਮੈਂ ਕਿਸੇ ਦੇ ਚਪੇੜ ਤੱਕ ਨਹੀਂ ਮਾਰੀ, ਮੇਰੇ ਫਾਦਰ ਦੀ ਬੇਇੱਜ਼ਤੀ ਕੀਤੀ ਗਈ, ਮੈਂ ਫਿਰ ਵੀ ਪਾਣੀ ਵਾਂਗੂ ਪੀ ਗਿਆ। ਜਿਹੜੇ ਖਾੜਕੂ ਨੇ ਕੀਤੀ ਸੀ ਉਹਦਾ ਪਿਓ ਮੈਨੂੰ ਮਿਲਿਆ, ਉਹ ਮੈਨੂੰ ਕਹਿੰਦਾ ਮੇਰੇ ਗੋਲੀ ਮਾਰ ਦੇ, ਮੈਂ ਕਿਹਾ ਨਹੀਂ ਜੀ, ਉਹਨੂੰ ਇੰਨਾ ਹੀ ਸਮਝਾ ਲਿਓ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਾ। ਮੈਂ ਉਹਦੇ ਪਿਓ ਦਾ ਸਤਿਕਾਰ ਕੀਤਾ, ਉਹ ਹੁਣ ਤੱਕ ਮੇਰੇ ਨਾਲ ਵਰਤਦੇ ਉਹਦੇ ਭੈਣ ਭਰਾ। ਸਾਰੇ ਲੋਕ ਇਹੋ ਜਿਹੇ ਨਹੀਂ ਹੁੰਦੇ। ਹੁਣ ਮੇਰੇ ਬਾਪ ਦਾ ਕੀ ਕਸੂਰ ਸੀ, ਜੇ ਮੈਂ ਵੀ ਉਸ ਰਾਹ ਤੇ ਤੁਰ ਪੈਂਦਾ ਫੇਰ। ਪਰ ਉਹ ਮੈਨੂੰ ਇੱਕ ਗੱਲ ਤਸੱਲੀ ਦਿੰਦੀ ਹੈ, ਜਦੋਂ ਉਸ ਖਾੜਕੂ ਦੇ ਪਿਓ ਨੇ ਉਹਨੂੰ ਕਿਹਾ ਵੀ ਪਹਿਲਾਂ ਸਾਡੇ ਗੋਲੀ ਮਾਰ ਜਾ, ਮਾਰ ਕੇ ਜਾਂਦਾ ਜੇ ਉਹਦੇ ਘਰੇ ਗਿਆ ਸੀ।
ਫਿਰ ਆ ਮੇਰੇ ਪਿੰਡ ਇੱਥੇ ਨਾਲ ਕਲਗੀ ਵਾਲਾ, ਪੰਦਰਾਂ ਜੀ ਦੋ ਪਰਿਵਾਰਾਂ ਦੇ ਮਾਰੇ। ਇੱਕ ਜਿਹੜੇ ਪਿੰਡ 'ਚ ਮਹਾਜਨ ਲੋਕ ਹੁੰਦੇ ਆ, ਹਿੰਦੂ ਪਰਿਵਾਰ, ਛੋਟੀ ਮੋਟੀਆਂ ਦੁਕਾਨਾਂ ਕਰਦੇ ਆ, ਉਹਨਾਂ ਦੇ ਘਰੇ ਹੀ ਠਹਿਰ, ਉਹਨਾਂ ਦਾ ਹੀ ਨਮਕ ਖਾਧਾ, ਉਹੀ ਪਰਿਵਾਰ ਮਾਰਤਾ। ਜੋ ਕੁਛ ਕੁੜੀਆਂ ਨਾਲ ਹੋਇਆ, ਸਾਡਾ ਸਾਰਾ ਇਲਾਕਾ ਜਾ, ਉਹਨਾਂ ਦੇ ਜਵਾਬ ਕੌਣ ਦੇਊਗਾ? ਉਹ ਤਾਂ ਪੁਲਿਸ ਨੇ ਨਹੀਂ ਮਾਰੇ। ਅਸੀਂ ਕਹਿੰਦੇ ਸਾਨੂੰ ਦੁੱਖ ਹੈ ਜੇ ਖਾੜਕੂਆਂ ਦੇ ਪਰਿਵਾਰ ਕਿਸੇ ਨੇ ਵੀ ਮਾਰੇ, ਸਾਨੂੰ ਬਹੁਤ ਦੁੱਖ ਹੈ। ਜਿਹੜੇ ਪੁਲਿਸ ਦੇ ਪਰਿਵਾਰ ਮਾਰੇ ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਦੇ ਪਰਿਵਾਰਾਂ ਦੇ ਵਿੱਚ ਨੌਵੀਂ ਚ ਪੜ੍ਹਦਾ ਬੱਚਾ, ਇੱਥੇ ਤਲਵੰਡੀ ਦੇ ਨਾਲ ਪਿੰਡ ਹੈ, ਉਹ ਸਕੂਲੋਂ ਆਉਂਦਾ ਸੀ ਵਿਚਾਰਾ, ਉਹਨੂੰ ਪਤਾ ਵੀ ਨਹੀਂ ਸੀ, ਤੇ ਕਹਿੰਦੇ ਜੀ ਇਹ ਵੀ ਇੱਕ ਉਹਨਾਂ ਦੇ ਮੁਲਾਜ਼ਮ ਦਾ ਕਿਸੇ ਨੂੰ ਦੱਸਤਾ ਵਿੱਚੋਂ, ਉਹ ਮੁੰਡਾ ਨੌਵੀਂ ਚ ਪੜ੍ਹਦਾ, ਉਹ ਮਾਰ ਦਿੱਤਾ ਇਹਨਾਂ ਨੇ, ਉਹ ਕਰੋਣਾ ਨਹੀਂ। ਉਸ ਬੱਚੇ ਨੇ ਕੀ ਕੀਤਾ ਸੀ? ਇੱਥੇ ਜਦੋਂ ਹਿੰਦੂ ਪਰਿਵਾਰ ਇਹ ਮਾਰਿਆ ਗਿਆ ਕਲਗੀ ਵਾਲੇ ਵਾਲਾ, ਤੇ ਚੌਕੀਦਾਰ ਦਾ ਘਰ ਸੀ ਸਾਹਮਣੇ, ਉਹ ਕਿਤੇ ਲਾਈਟ ਜਗਦੀ ਸੀ, ਜਦੋਂ ਖੜਕਾ ਹੋਇਆ ਫੈਰਾਂ ਦਾ ਤੇ ਉਹ ਉੱਠ ਕੇ ਬਾਹਰ ਆ ਗਿਆ, ਤੇ ਚਾਰ ਪੰਜ ਜੀ ਉਹਦੀਆਂ ਦੋ ਨੂੰਹਾਂ ਗਰਭਵਤੀ ਉਹ ਮਾਰ ਦਿੱਤੀਆਂ। ਕਹਿੰਦੇ ਵੀ ਸਿੱਖ ਤਾਂ ਔਰਤ ਤੇ ਵਾਰ ਨਹੀਂ ਕਰਦਾ, ਉਹਨਾਂ ਦਾ ਕੀ ਕਸੂਰ ਸੀ? ਇੱਕ ਦੀ ਗੱਲ ਨਹੀਂ, ਡੇਮਰੂ ਪਰਿਵਾਰ ਇਸੇ ਤਰ੍ਹਾਂ ਮਾਰਿਆ, ਉਹਨਾਂ ਦੇ ਘਰੇ ਵੀ ਠਹਿਰ ਸੀ। ਉਹ ਗੱਲਾਂ ਸੁਣਨੀਆਂ ਔਖੀਆਂ। ਇੱਥੇ ਦੌਲਤਪੁਰੇ ਸਾਡੇ ਆੜ੍ਹਤੀਆ ਸੀ ਸੱਤ, ਉਹਦਾ ਬੇਟਾ ਚੱਕ ਲਿਆ, ਦਸਵੀਂ ਚ ਪੜ੍ਹਦਾ, ਸਾਡੇ ਨਾਲ ਹੀ ਪੜ੍ਹਦਾ ਹੁੰਦਾ ਸੀ ਮੁੰਡਾ, ਉਹ ਸਾਥੋਂ ਪਿੱਛੇ ਸੀ। ਉਹਦਾ ਬੇਟਾ ਚੱਕ ਲਿਆ, ਚੱਕ ਕੇ ਉਹਨਾਂ ਤੋਂ ਪੈਸੇ ਵੀ ਤਿੰਨ ਲੱਖ ਰੁਪਈਆ ਲੈ ਲਿਆ। ਉਹ ਵਿਚਾਰਾ ਇੰਨੀ ਜੋਗਾ ਵੀ ਨਹੀਂ ਸੀ ਹੈਗਾ, ਛੋਟਾ ਮੋਟਾ ਆੜ੍ਹਤੀਆ ਸੀ ਜਿਹੜੇ ਪਿੰਡਾਂ ਚੋਂ ਕਣਕ ਕੁਣਕ ਛੋਟੀ ਥੋੜ੍ਹੀ ਬਹੁਤੀ ਖਰੀਦਦੇ ਆ। ਤਿੰਨ ਲੱਖ ਰੁਪਈਆ ਵੀ ਲੈ ਲਿਆ ਤੇ ਉਹਦਾ ਬੇਟਾ ਵੀ ਮਾਰਤਾ ਜਾਦੂ ਨੇ, ਨਾਲ ਉਹਦੇ ਮਰਖਾਈ ਵਾਲਾ ਮਲਕੀਤ ਸੀ। ਕਦੇ ਇਹਨਾਂ ਪਿੰਡਾਂ ਜਾ ਕੇ ਇਹਨਾਂ ਖਾੜਕੂਆਂ ਦੇ ਬਾਰੇ ਤੁਸੀਂ ਪੁੱਛਿਓ। ਮੈਂ ਚੰਗੇ ਖਾੜਕੂਆਂ ਦਾ ਸਤਿਕਾਰ ਕਰਦਾ, ਅੱਜ ਵੀ ਕਰਦਾ। ਜੇ ਕੋਈ ਉਹ ਤੁਹਾਨੂੰ, ਅਸੀਂ ਕਹਿੰਦੇ ਜੋ ਅਸੀਂ ਦੇਖਿਆ ਉਹਨਾਂ ਨੇ ਹੰਢਾਇਆ। ਇਸ ਰਾਹ ਤੇ ਤੁਸੀਂ ਅੱਜ ਤੁਰਦੇ ਹੋ, ਫਿਰ ਤੁਸੀਂ ਉਹਦੇ ਮੁਤਾਬਕ ਤਿਆਰ ਹੋਵੋ। ਤੁਹਾਨੂੰ ਜਿਹੜਾ ਬੰਦਾ ਵੀ, ਜੇ ਅਸੀਂ ਭਰਤੀ ਹੋਏ, ਸਾਨੂੰ ਵੀ ਪਤਾ ਸੀ ਸਾਡੇ ਗੋਲੀ ਵੱਜ ਸਕਦੀ ਹੈ, ਸਾਡੇ ਪਰਿਵਾਰਾਂ ਦੇ ਨੁਕਸਾਨ ਵੀ ਹੋ ਸਕਦੇ। ਜਿਹੜਾ ਖਾੜਕੂਆਂ ਦੇ ਵਿੱਚ ਗਿਆ ਉਹਨੂੰ ਵੀ ਪਤਾ ਸੀ ਵੀ ਇਹ ਸਭ ਕੁਝ ਝੱਲਣਾ ਹੀ ਆ ਜਦੋਂ ਕਿਤੇ ਇਹ ਗੱਲਾਂ ਆ ਗਈਆਂ। ਪਰ ਦੁੱਖ ਇੱਥੇ ਇਸ ਚੀਜ਼ ਦਾ, ਮਰੇ ਪੰਜਾਬ ਦੇ ਪੁੱਤ, ਮਰੇ ਸਿੱਖਾਂ ਦੇ ਪੁੱਤ, ਮਰੇ ਸਿੱਖਾਂ ਦੇ ਪਰਿਵਾਰ, ਉਹ ਕਿਸੇ ਦੇ ਨਹੀਂ ਸੀ। ਅਸੀਂ ਕਦੇ ਇਹਨਾਂ ਤੇ ਬਹਿ ਕੇ ਕਦੇ ਐਨਾਲਿਸਿਸ ਨਹੀਂ ਕਰਦੇ। ਅਤੀਤ ਵਿੱਚ ਜਾਣਾ ਚਾਹੀਦਾ, ਅਤੀਤ ਵਿੱਚ ਜਿਉਣਾ ਨਹੀਂ ਚਾਹੀਦਾ। ਅਤੀਤ ਤੋਂ ਸਿੱਖਣਾ ਚਾਹੀਦਾ ਪਿੱਛੇ ਅਸੀਂ ਕੀ ਗਵਾਇਆ ਤੇ ਕੀ ਅਸੀਂ ਪਾਇਆ। ਅਸੀਂ ਜਿਹੜਾ ਬੰਦਾ ਕੋਈ ਇਹ ਗੱਲ ਕਰਦਾ ਉਹਨੂੰ ਗਦਾਰ, ਪਤਾ ਨਹੀਂ ਕੀ ਕੀ ਸਰਟੀਫਿਕੇਟ ਵੰਡਣੇ। ਇੱਕ ਆ ਫੇਸਬੁੱਕ ਦੇ ਉੱਤੇ ਨਵੀਂ ਇਹ ਇਹ ਚੱਲ ਪਿਆ ਕੰਮ, ਤੁਸੀਂ ਦਲੀਲ ਨਾਲ ਜਵਾਬ ਦਿਓ ਤੇ ਦਲੀਲ ਨਾਲ ਜਵਾਬ ਲਓ। ਜਰਮਨ ਦੇ ਵਿੱਚ ਹਿਟਲਰ ਦੇ ਖਿਲਾਫ ਸੋਫੀਆ ਤੇ ਹਾਂਸ ਦੋਨੇ ਭੈਣ ਭਰਾ ਸੀ। ਉੱਨੀ ਸਾਲ ਦੇ ਇੱਕੀ ਸਾਲ ਉਹਨਾਂ ਦੀ ਉਮਰ ਸੀ ਦੋਨਾਂ ਨੂੰ। ਉੱਨੀ ਸੌ ਤਰਤਾਲੀ ਦੇ ਵਿੱਚ ਜਦੋਂ ਫਾਂਸੀ ਦਿੱਤੀ ਗਈ, ਇੱਕ ਦੀ ਉਮਰ ਉੱਨੀ ਸਾਲ ਸੀ, ਇੱਕ ਦੀ ਇੱਕੀ ਸਾਲ ਸੀ। ਪਿਓ ਉਹਨਾਂ ਦਾ ਮੇਅਰ ਸੀ ਉਸ ਵੇਲੇ ਕਿਸੇ ਸ਼ਹਿਰ ਦਾ, ਤੇ ਕੋਈ ਉਹਨਾਂ ਨੇ ਬੰਦਾ ਨਹੀਂ ਸੀ ਮਾਰਿਆ, ਸਿਰਫ ਹਿਟਲਰ ਦੇ ਹਿਟਲਰ ਦੇ ਖਿਲਾਫ ਇੱਕ ਲਿਟਰੇਚਰ ਵੰਡਿਆ ਸੀ। ਤੇ ਐਡੀ ਵੱਡੀ ਉਹਨਾਂ ਨੇ ਇਹ ਜਥੇਬੰਦੀ ਵਾਈਟ ਰੋਜ਼ ਨਾਂ ਦੀ ਖੜੀ ਕੀਤੀ। ਜਦੋਂ ਉਹਨਾਂ ਦੋਨੇ ਬੱਚਿਆਂ ਨੂੰ ਫਾਂਸੀ ਲੱਗੀ ਔਰ ਹੱਸਦੇ ਹੋਏ ਫਾਂਸੀ ਤੇ ਚੜ੍ਹੇ, ਤੇ ਉਹਨਾਂ ਦਾ ਪਿਓ ਉਸੇ ਇਕੱਠ ਵਿੱਚ ਖੜਾ ਸੀ। ਉਹਨਾਂ ਨੇ ਆਪਣੇ ਪਿਓ ਨੂੰ ਕਿਹਾ, ਕਿਸੇ ਨੇ ਤਾਂ ਸ਼ੁਰੂਆਤ ਕਰਨੀ ਸੀ ਇਸ ਜ਼ੁਲਮ ਦੇ ਖਿਲਾਫ, ਤੇ ਤੈਨੂੰ ਪਿਤਾ ਮਾਣ ਹੋਣਾ ਚਾਹੀਦਾ, ਤੇਰੇ ਘਰੇ ਅਸੀਂ ਜੰਮ ਕੇ ਅਸੀਂ ਇਹਦੀ ਸ਼ੁਰੂਆਤ ਕਰ ਚੱਲੇ। ਤੇ ਹਿਟਲਰ ਦੀਆਂ ਜੜ੍ਹਾਂ ਪੱਟੀਆਂ ਗਈਆਂ। ਉਹ ਵਾਈਟ ਰੋਜ਼ ਜਥੇਬੰਦੀ ਦਾ ਅੱਜ ਬਹੁਤ ਵੱਡਾ ਉਹਦਾ ਸਤਿਕਾਰ, ਕੁਰਬਾਨੀ ਵਾਲਿਆਂ ਦਾ ਇਹ ਹਮੇਸ਼ਾ ਸਤਿਕਾਰ ਰਹਿਣਾ ਤੇ ਰਹਿੰਦਾ ਆਇਆ। ਸਦਾਮ ਹੁਸੈਨ ਦਾ ਪੋਤਰਾ ਬਾਗੀ ਖੂਨ ਹੁੰਦਾ ਹੈ। ਸਾਢੇ ਸਤਾਰਾਂ ਸਾਲ ਦੀ ਉਮਰ, ਅਮਰੀਕਾ ਦੀ ਆਰਮੀ ਦਾ ਇਕੱਤੀ ਘੰਟੇ ਮੁਕਾਬਲਾ ਕੀਤਾ, ਅਖੀਰੀ ਟੈਂਕ ਦਾ ਗੋਲਾ ਮਾਰ ਕੇ ਕੋਠੀ ਉਡਾਉਣੀ ਪਈ। ਬੱਚਾ ਸੀ, ਸਰੈਂਡਰ ਨਹੀਂ ਕੀਤਾ, ਦੱਸ ਗਿਆ ਮੈਂ ਕਿਸ ਦਾ ਖੂਨ। ਉਹਨਾਂ ਯੋਧਿਆਂ ਨੂੰ ਸਤਿਕਾਰ ਕਰਾਉਣਾ ਨਹੀਂ ਪੈਂਦਾ, ਆਪਣੇ ਆਪ ਉਹਨਾਂ ਦਾ ਸਤਿਕਾਰ ਮਨ ਚੋਂ ਨਿਕਲਦਾ। ਉਹਨਾਂ ਨੂੰ ਜਦੋਂ ਪੜ੍ਹਾਂਗੇ, ਬੜਾ ਕੁਛ ਉਹਨਾਂ ਦੇ ਵਿੱਚੋਂ ਨਿਕਲਦਾ, ਬੜਾ ਕੁਛ ਮਿਲਦਾ। ਅੱਜ ਜਦੋਂ ਯੁੱਗ ਬਦਲਦਾ, ਸੋਚ ਬਦਲਦੀ ਹੈ। ਜਦੋਂ ਸੋਚ ਬਦਲਦੀ ਹੈ, ਫਿਰ ਤਕਨੀਕ ਬਦਲਦੀ ਹੈ। ਇਹ ਦਿਮਾਗਾਂ ਦੀ ਕਾਢ ਹੈ। ਸਾਡੇ ਬਾਬੇ ਨਾਨਕ ਜਿੱਡਾ ਵਿਗਿਆਨੀ ਕੌਣ ਸੀ? ਅਸੀਂ ਤਾਂ ਇੱਕ ਹੋਰ ਹੀ ਪਾਸੇ ਬਾਬਾ ਜੀ ਨੂੰ ਲਈ ਲੈ ਲਈ ਅਰਬਦ ਨਰਬਦ ਧੁੰਦੂਕਾਰਾ, ਜਿਹੜੇ ਅੱਜ ਦੀ ਵਿਗਿਆਨ ਉਸੇ ਤੇ ਖੋਜ ਕਰ ਰਹੀ ਹੈ ਜਿਸ ਤੇ ਸਾਡਾ ਬਾਬਾ ਪੰਜ ਸੌ ਸਾਲ ਪਹਿਲਾਂ ਕਹਿ ਗਿਆ। ਇਹ ਧੁੰਦ ਦਾ ਗੋਲਾ ਸੀ। ਚਲੋ ਮੈਂ ਇਸ ਪਾਸੇ ਨੂੰ ਨਾ ਜਾਵਾਂ। ਤੁਹਾਡੇ ਨਾਲ ਮੈਂ ਇੱਕ ਵਾਅਦਾ ਕੀਤਾ ਸੀ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ ਜੋ ਕੁਝ ਹੋਇਆ, ਕਿਉਂਕਿ ਮੈਂ ਇਹਦੇ ਤੇ ਵੇਖੋ ਤੁਸੀਂ ਜੋ ਕਹਿਣਾ ਕਿਉਂ ਮੇਰੇ ਤੋਂ ਸਵਾਲ ਕਰੋ, ਮੈਂ ਤੁਹਾਡਾ ਜਵਾਬ ਦੇਵਾਂਗਾ। ਮੇਰੀ ਗੱਲ ਝੂਠ ਹੋਈ, ਮੈਨੂੰ ਜਿੱਥੇ ਮਰਜ਼ੀ ਖੜਾ ਕਰ ਸਕਦੇ ਹੋ, ਜਦੋਂ ਉਹ ਬਾਹਰ ਆ ਜਾਣਗੇ ਡਿਬੇਟ ਤੇ ਬਿਠਾ ਲਿਓ। ਇਹਦੀ ਗ੍ਰਿਫਤਾਰੀ ਤੋਂ ਬਾਅਦ ਤਿੰਨ ਬੰਦੇ ਅੰਮ੍ਰਿਤਪਾਲ ਦੀ ਇਨਫੋਰਮੇਸ਼ਨ ਤੋਂ ਫੜੇ ਜਾਂਦੇ ਆ। ਇਟਲੀ ਤੋਂ ਫੜਿਆ ਜਾਂਦਾ ਹੈਪੀ ਸੰਘੇੜੀਆ, ਕੁਲਵਿੰਦਰ ਸਿੰਘ ਖਾਨਪੁਰੀ ਥਾਈਲੈਂਡ ਤੋਂ ਫੜਿਆ ਜਾਂਦਾ, ਹਰਪ੍ਰੀਤ ਸਿੰਘ ਮਲੇਸ਼ੀਆ ਤੋਂ ਫੜਿਆ। ਫਿਰ ਇਹਨਾਂ ਚਾਰਾਂ ਨੂੰ ਪੁੱਛਗਿੱਛ ਕਰਦੇ ਆਹਮੋ ਸਾਹਮਣੇ ਬਿਠਾ ਕੇ, ਤੇ ਉਹ ਮੈਂ ਇੱਕ ਰੌ ਦਾ ਇੱਕ ਬੁਲਾਰਾ ਤੁਹਾਨੂੰ ਮੈਂ ਥੋੜੀ ਜਿਹੀ ਉਹਦੀ ਸੁਣਾ ਵੀ ਦਿੰਦਾ, ਸੁਣ ਲਿਓ, ਤੁਹਾਨੂੰ ਯਕੀਨ ਵੀ ਆ ਜਾਊ।
करी।
ਹੁਣ ਆਹ ਸੁਣਿਓ ਜੀ, ਇਹ ਇੱਕ ਰਾਅ ਦੇ ਬੁਲਾਰੇ ਆ, ਉਹਨਾਂ ਦੀ ਆਹ ਸੁਣਿਓ ਉਹਨਾਂ ਦੇ
जो एसेट्स बाहर फैले हुए हैं, एक चीज करो, इन सारे के सारे एसेट्स को आप अरेस्ट करो, इनको स्नैचिंग ऑपरेशंस करके भारत लाओ। दोस्तों, रॉ एक ऐसी संस्था है जो बड़े गजब तरीके से स्नैचिंग ऑपरेशंस करती है दूसरी टेरिटरीज में। कभी दूसरा एक वीडियो बना के मैं आपको इस स्नैचिंग में उठाया, उसका नाम था कुलविंदर सिंह, भी समझाऊंगा। पर हमने स्नैचिंग ऑपरेशंस चालू करे दोस्तों। हमने सबसे पहला जो आदमी उठाया उसका नाम था कुलविंदर सिंह खानपुरिया।
ਖਾਨਪੁਰੀ।
कुलविंदर सिंह खानपुरिया थाईलैंड में बैठा हुआ वो आदमी था जो I S I का एसेट था और इसके बारे में इंफॉर्मेशन पिछले एक महीने में इंटरोगेशन के दौरान रॉ को अमृतपाल सिंह ने दी।
Amritpal Singh
हमने कुलविंदर सिंह खानपुरिया को पकड़ा, थाईलैंड से इसका स्नैचिंग ऑपरेशन करके इसको भारत लाए, टेबल पे बिठाया अमृतपाल के साथ, इंटरोगेशन चालू करी। दूसरा मालूम चला कि भाई हैप्पी संघेरिया नाम का एक व्यक्ति, ये भी एक सरदार हैप्पी संघेरिया, और ये बैठा था इटली में। इसको इटली से स्नैचिंग ऑपरेशन करके हम लोग उठा के लेके आए और भारत लाके इसकी इंटरोगेशन चालू करी। और तीसरा व्यक्ति था दोस्तों हरप्रीत सिंह हैप्पी, जो मलेशिया में था, इसको मलेशिया से पकड़ के लाए।
ਮਲੇਸ਼ੀਆ ਤੋਂ।
तीन स्नैचिंग ऑपरेशन पिछले एक महीने। तो मालूम चला दोस्तों कि इन चारों लोगों को सिर्फ I S I, सिर्फ लंदन के अंदर बैठ के एक साइबर कैंपेन पंजाब में चल टूल बन चुका है। और कैंपेन अमर खालिस्तानी के बिहाफ पे चरणजीत सिंह पंजवार को ढूंढा गया, अपना निर्णय लिया, ऊपर वाले को प्यारा हो गया। व्यक्ति जो इस पूरे गेम प्लान को I S I के चला रहा था पिछले चंद महीनों से, वो और कोई नहीं था बल्कि था अवतार सिंह खंडा। और अवतार सिंह खंडा दोस्तों ये I S I का वो मेंबर था जो बेसिकली you के में रह रहा था। शिरोमणि अकाली दल अमृतसर।
ਇੱਥੋਂ ਹੀ ਜਿਹੜੀ ਇਨਫੋਰਮੇਸ਼ਨ ਅਵਤਾਰ ਸਿੰਘ ਖੰਡੇ ਦੀ ਮਿਲੀ, ਉੱਥੋਂ ਹੀ ਇਹ ਇਹ ਰਾਓ ਦੇ ਔਨ ਰਿਕਾਰਡ ਇਹ ਗੱਲਾਂ ਜਿਹੜੀਆਂ ਇਹ ਦੱਸ ਰਹੇ ਨੇ ਸਰ। ਫਿਰ ਇਹ ਗੱਲ ਮੈਂ ਨਹੀਂ ਕਹਿ ਰਿਹਾ, ਜਿਹੜੇ ਦੀਪ ਸਿੱਧੂ ਦੇ ਪੁਰਾਣੇ ਟੀਮ ਦੇ ਮੈਂਬਰ ਹੈ, ਜਿਹੜੀ ਪਿੱਛੇ ਪਿਛਲੇ ਦਿਨੀ ਇੱਕ ਆਪਾਂ ਪਾਈ ਸੀਗੀ, ਇੱਕ ਅਵਤਾਰ ਖੰਡੇ ਨੇ ਉਹ ਜਿਹੜਾ ਪ੍ਰਧਾਨ ਚੁਣਨ ਦੇ ਪਿੱਛੇ ਉਹ ਉਹਦੀ ਆਪਦੀ ਵਰਡਿੰਗ ਹੈ, ਸ਼ਾਇਦ ਮੈਨੂੰ ਇਹ ਚ ਮਿਲ ਗਈ ਤੇ ਮੈਂ ਤੁਹਾਨੂੰ ਸੁਣਾ ਹੀ ਦਿੰਦਾ। ਉਹਦੇ 'ਚ ਦੋਸਤੋ ਕਈ ਗੱਲਾਂ ਜਿਹੜੀਆਂ ਉਹਨਾਂ ਨੇ ਉਹ ਸ਼ੰਕੇ ਵਿੱਚ ਉਹਦੇ ਪ੍ਰਗਟ ਕੀਤੇ ਆ ਵੀ ਜਿਵੇਂ ਪ੍ਰਧਾਨ ਚੁਣਨਾ, ਫਿਰ ਉਹਦੇ ਹਾਂ ਆਹ ਸ਼ਾਇਦ ਆਹੀ ਹੈ, ਨਹੀਂ ਇਹ ਹੋਰ ਹੈ ਜੀ ਉਸੇ। ਹਾਂਜੀ ਹਾਲ
ਇੱਕ ਗੱਲ ਇਦਾਂ ਕਲੀਅਰਲੀ ਜਿਹੜੀ ਗੱਲ ਇਹ ਹੈ, ਬਾਈ ਦੀਪ ਸਿੰਘ ਜੀ ਉਹਨਾਂ ਨੇ ਸਤਾਰਾਂ ਮੈਂਬਰੀ ਕਮੇਟੀ ਬਣਾਈ
ਹੁਣ ਇਹ ਤੁਹਾਨੂੰ
ਲਿਆ ਕੇ, ਜਿਹੜੇ ਨਾ ਬਾਈ ਦੀਪ ਦੇ ਨਾਲ ਸੀ ਕਿਤੇ, ਉਹ ਤਾਂ ਬੰਦੇ ਹੀ ਗਾਇਬ ਕਰ ਦਿੱਤੇ ਗਏ।
ਹਾਂਜੀ ਆਹ ਸੁਣਿਓ,
ਇੱਕ ਨਵੀਂ ਟੀਮ ਲਿਆ ਕੇ, ਨਵੇਂ ਚਿਹਰੇ ਲਿਆ ਕੇ, ਜਿਹੜੇ ਨਾ ਬਾਈ ਦੀਪ ਦੇ ਨਾਲ ਸੀ, ਨਾ ਬਾਈ ਦੀਪ ਦੇ ਹੱਕ ਦੇ ਵਿੱਚ ਸੀ, ਉਹ ਲਿਆ ਕੇ ਸਾਡੇ ਉੱਤੇ ਮੜ੍ਹੇ ਜਾ ਰਹੇ ਨੇ। ਤੇ ਉਹ ਕਹਿੰਦੇ ਆ ਕਿ ਵੀ ਅਸੀਂ ਜਥੇਬੰਦੀ ਰਨ ਕਰਾਂਗੇ ਜਿਸ ਹਿਸਾਬ ਨਾਲ ਸਾਡਾ ਦਿਲ ਕਰਦਾ ਹੈ। ਜਥੇਬੰਦੀ ਦਾ ਸਿਧਾਂਤ ਫਿਰ ਰਿਹਾ ਹੀ ਨਹੀਂ ਜਿਹੜਾ ਬਾਈ ਦੀਪ ਸਿੰਘ ਉਹਨਾਂ ਨੇ ਬਣਾਇਆ ਸੀ, ਕਮੇਟੀ ਬਣਾਈ।
ਇਹ ਅਵਤਾਰ ਖੰਡੇ ਦੀ ਆਵਾਜ਼ ਹੈ, ਤੁਸੀਂ ਇਹ ਮੇਰੇ ਪਈ ਆ ਪੇਜ ਤੇ ਸੁਣ ਸਕਦੇ ਹੋ।
ਇਹ ਜਿਹੜੀ ਗੱਲ ਹੁਣ ਤੁਹਾਨੂੰ ਮੈਂ ਕਹਿਣ ਲੱਗਿਆ, ਜਿਹੜੀ ਗੱਲ ਇਹਦੇ ਵਿੱਚ ਉਹ ਰੌ ਦੇ ਸਰ ਦੱਸ ਰਹੇ ਆ ਵੀ ਖੰਡੇ ਦੀ ਜਿਹੜੀ ਹੈਗੀ ਆ ਕਿਵੇਂ ਲੋਕੇਸ਼ਨ ਟਰੇਸ ਹੋਈ। ਜਦੋਂ ਅਵਤਾਰ ਸਿੰਘ ਖੰਡੇ ਦੀ ਮੌਤ ਹੁੰਦੀ ਹੈ, ਉਹ ਬੰਦੇ ਜਦੋਂ ਉਹਨਾਂ ਦੀ ਮਾਤਾ ਕੋਲੇ ਅਫਸੋਸ ਕਰਨ ਜਾਂਦੇ ਆ, ਉਹਨਾਂ ਦੀ ਮਾਤਾ ਨੇ ਇੱਕ ਜ਼ਿਕਰ ਕੀਤਾ ਮੇਰੇ ਨਾਲ, ਉਹਨਾਂ ਸਾਰੇ ਗਰੁੱਪ ਦੀ ਮੇਰੇ ਨਾਲ ਗੱਲ ਵੀ ਹੋਈ, ਉਹਨਾਂ ਨੇ ਮੈਨੂੰ ਦੱਸਿਆ ਵੀ ਉਹ ਕਿਉਂਕਿ ਆਪ ਡਰਦੇ ਆ। ਮੈਂ ਤਾਂ ਉਹਨਾਂ ਨੂੰ ਕਿਹਾ ਤੁਸੀਂ ਆਪ ਕਿਉਂ ਨਹੀਂ ਪਾਉਂਦੇ? ਮਾਤਾ ਜੀ ਨੇ ਇਹ ਗੱਲ ਕਹੀ ਵੀ ਮੇਰੇ ਘਰੇ ਪੱਪਲਪ੍ਰੀਤ ਦੇ ਨਾਲ ਇੱਕ ਬੰਦਾ ਆਇਆ ਸੀ, ਕਿਉਂਕਿ ਉਹਨਾਂ ਦੇ ਹਸਬੈਂਡ ਵੀ ਖਾੜਕੂ ਰਹੇ ਆ, ਪੁਲਿਸ ਦੇ ਵਾਲੇ ਬੰਦੇ ਦਾ ਵੈਸੇ ਹੀ ਪਹਿਚਾਣ ਇਹਨਾਂ ਚੱਕਰਾਂ ਤੋਂ ਹੀ ਆ ਜਾਂਦੀ। ਉਹ ਕਹਿੰਦੀ ਮੈਨੂੰ ਸ਼ੱਕ ਹੋਇਆ ਤੇ ਮੈਂ ਪੱਪਲਪ੍ਰੀਤ ਦੀ ਵਾਈਫ ਨਾਲ ਗੱਲ ਕੀਤੀ ਵੀ ਉਹ ਬੰਦਾ ਕੌਣ ਸੀ ਜਿਹੜਾ ਪੱਪਲਪ੍ਰੀਤ ਨਾਲ ਆਇਆ। ਉਹਨੇ ਦੱਸਿਆ ਵੀ ਪਤਾ ਨਹੀਂ ਮੇਰੀ ਭੂਆ ਦਾ ਮੁੰਡਾ ਸੀ ਕਿ ਸ਼ਾਇਦ ਮਾਸੀ ਦਾ ਮੁੰਡਾ ਸੀ। ਫਿਰ ਮਾਤਾ ਜੀ ਕਹਿੰਦੇ ਵੀ ਜਦੋਂ ਮੈਨੂੰ ਪੁੱਛਗਿੱਛ ਕੀਤੀ ਗਈ, ਉੱਥੇ ਉਹ ਬੰਦਾ ਵਿੱਚ ਬੈਠਾ ਸੀ। ਹੁਣ ਤੁਸੀਂ ਦੇਖ ਲਓ ਵੀ ਗੱਲ ਕਿੱਧਰ ਨੂੰ ਜਾਂਦੀ ਹੈ। ਉਹ ਤਾਂ ਸ਼ਰੇਆਮ ਉਹਨਾਂ ਨੇ ਕਿਹਾ ਵੀ ਮੇਰੇ ਬੇਟੇ ਦੀ ਨਿਸ਼ਾਨਦੇਹੀ ਜਿਹੜੀ ਇਹਨਾਂ ਦੇ ਥਰੂ। ਇਹ ਮੈਂ ਨਹੀਂ ਕਹਿ ਰਿਹਾ, ਕਮੈਂਟਾਂ ਦੇ ਵਿੱਚ ਜਿਹੜਾ ਦੀਪ ਦੇ ਪੁਰਾਣੇ ਗਰੁੱਪ ਆ ਉਹਦੇ ਦਿਲ ਤੇ ਹੱਥ ਰੱਖ ਕੇ ਤੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਜੇ ਇਹ ਗੱਲ ਝੂਠ, ਤੇ ਜੇ ਝੂਠ ਹੋਵੇ ਮੈਨੂੰ ਜੋ ਤੁਸੀਂ ਮਰਜ਼ੀ ਸਜ਼ਾ ਦਿਓ। ਸਾਨੂੰ ਮੈਂ ਪਹਿਲਾਂ ਜਿਹੜੀ ਸ਼ੁਰੂ ਕੀਤੀ ਸੀ ਵੀ ਸਾਨੂੰ ਲੀਡਰ ਨਹੀਂ ਪਹਿਚਾਨਦਾ। ਤੁਸੀਂ ਲਾਇਸੈਂਸ ਰੀਨਿਊ ਕਰਾਉਣਾ ਹੋਵੇ, ਘੀਸੀਆਂ ਹੋ ਜਾਂਦੀਆਂ ਇੱਕ ਅਸਲੇ ਦਾ ਸਿਰਫ। ਇੱਥੇ ਬਾਰਾਂ ਬਾਰਾਂ ਲਾਇਸੈਂਸ ਜਾਰੀ ਹੋਏ ਕੁਝ ਦਿਨਾਂ ਦੇ ਵਿੱਚ। ਪੰਜਾਬ ਤੋਂ ਬਾਹਰ ਤੁਸੀਂ ਪੰਜਾਬ ਦਾ ਅਸਲਾ ਲਿਜਾ ਕੇ ਦਿਖਾ ਦਿਓ, ਲਾਇਸੈਂਸੀ ਅਸਲਾ। ਇੱਥੇ ਰਾਜਸਥਾਨ ਹਰਿਆਣੇ ਦੇ ਵਿੱਚ ਪੰਦਰਾਂ ਪੰਦਰਾਂ ਬੰਦੂਕਾਂ ਚੱਕ ਕੇ ਗੇੜੇ ਦਿੱਤੇ ਗਏ, ਕਿਉਂ ਨਹੀਂ ਕਿਸੇ ਨੇ ਪੁੱਛਿਆ? ਮੇਰੇ ਦੋ ਸਵਾਲ ਹੋਰ ਹੈ, ਇਦੋਂ ਅਗਲੀ ਵੀਡੀਓ 'ਚ ਕਰਾਂਗੇ। ਜਿਹੜੀ ਮਰਸੀਡੀਜ਼ ਗੱਡੀ ਭੇਟ ਕੀਤੀ ਸੀ ਇਹਨੂੰ, ਉਹ ਕਿਸੇ ਰਾਗੀ ਸਾਹਿਬਾਨ ਵੱਲੋਂ, ਉਹ ਮੇਰੇ ਨਾਲ ਗੱਲ ਕਰ ਸਕਦੇ ਆ ਕਿ ਉਸ ਪਰਿਵਾਰ ਦਾ ਉਹਨਾਂ ਦਾ ਭਰਾ ਸੀਗਾ ਸ਼ਾਇਦ, ਬਾਰਡਰ ਦੇ ਉੱਤੇ ਤਸਕਰੀ ਸੀ ਤੀਹ ਪੈਂਤੀ ਕਿਲੋ ਦੀ, ਐਸ ਟੀ ਐਫ ਨਾਲ ਐਨਕਾਊਂਟਰ 'ਚ ਮਰਿਆ, ਉਹ ਕੌਣ ਸੀ ਉਹ ਦੱਸਣ ਗੱਡੀ ਦੇਣ ਵਾਲੇ। ਬਠਿੰਡੇ ਵਾਲੀ ਗੱਡੀ ਬਾਰੇ ਦੱਸਣ ਉਹ ਕੌਣ ਸੀ। ਜਿਹੜੀ ਅਸੀਂ ਕਿਹੜੀਆਂ ਗੱਲਾਂ ਕਰਦੇ ਹਾਂ। ਕਿੰਨੇ ਜਿਹੜੇ ਖਾੜਕੂ ਬੰਦ ਹੈ ਜੇਲ੍ਹਾਂ ਦੇ ਵਿੱਚ ਤੀਹ ਤੀਹ ਸਾਲ ਹੋ ਗਿਆ, ਕਿਸੇ ਦੀ ਰਿਕਾਰਡਿੰਗ ਇੱਕ ਵੀ ਬਾਹਰ ਆਈ ਹੈ? ਸਾਰਾ ਕੁਛ ਅੰਦਰੋਂ ਮੈਸੇਜ ਵੀ ਆ ਰਹੇ ਆ, ਰਿਕਾਰਡਿੰਗਾਂ ਵੀ ਆ ਰਹੀਆਂ। ਹੁਣ ਉਹਨਾਂ ਨੇ ਆਪਦਾ ਜੇਲ੍ਹ ਸੁਪਰਡੈਂਟ ਅਸਾਮ ਗੌਰਮੈਂਟ ਨੇ ਚੱਕ ਕੇ ਅੰਦਰ ਦਿੱਤਾ, ਉਹਦੇ ਤੇ ਯੂ ਏ ਪੀ ਏ ਲਾਈ, ਇਹ ਵੀ ਵਿੱਚ ਇਨਵੋਲਵ ਹੋਣਗੇ, ਉਹ ਕੇਸ ਕੇਸ ਕਲੱਬ ਹੋ ਗਿਆ, ਕਿਉਂਕਿ ਜਿਹੜੀਆਂ ਚੀਜ਼ਾਂ ਰਿਕਵਰ ਹੋਈਆਂ ਬਾਹਰ ਘਟਨਾ ਕੁਛ ਹੋਰ ਆ, ਅੰਦਰ ਦੀਆਂ ਗੱਲਾਂ ਕੁਛ ਹੋਰ ਆ।
ਹੁਣ ਜਿਹੜੀ ਅਵਤਾਰ ਖੰਡੇ ਦੇ ਤੇ ਜਿਹੜਾ ਸ਼ੰਕਾ ਹੈਗੀ ਹੈ, ਇੱਕ ਰਸਾਇਣ ਹੁੰਦਾ ਪੋਲੋਨੀਅਮ ਨਾਂ ਦੀ, ਉਹ ਇੱਕ ਮੈਰੀ ਕਿਊਰੀ ਸਾਇੰਟਿਸਟ ਸੀ ਪੋਲੈਂਡ ਦੀ, ਉਹਨੇ ਉਹ ਰਸਾਇਣ ਤਿਆਰ ਕੀਤਾ ਸੀ। ਉਹਦੀ ਰੇਡੀਏਸ਼ਨ ਜਿਹੜੀ ਹੈਗੀ ਆ ਬਹੁਤ ਘਾਤਕ ਹੁੰਦੀ ਹੈ। ਉਹ ਜਦੋਂ ਕਿਸੇ ਦੇ ਇੰਜੈਕਸ਼ਨ ਲੱਗ ਜਾਂਦਾ, ਜਿਹੜੇ ਰੈੱਡ ਸੈੱਲ ਹੁੰਦੇ ਆ ਸਾਡੇ ਬਲੱਡ ਦੇ ਵਿੱਚ, ਵਾਈਟ ਸੈੱਲ ਤੇ ਰੈੱਡ ਸੈੱਲ ਹੁੰਦੇ, ਰੈੱਡ ਸੈੱਲਾਂ ਨੂੰ ਉਹ ਡੈੱਡ ਕਰਕੇ ਡੈਥ ਸੈੱਲਾਂ 'ਚ ਤਬਦੀਲ ਕਰ ਦਿੰਦੀ ਆ। ਤੀਜੇ ਚੌਥੇ ਦਿਨ ਉਹ ਬੰਦੇ ਦੀ ਮੌਤ ਹੋ ਜਾਂਦੀ ਆ ਜੇ ਕਿਸੇ ਵੀ ਤਰੀਕੇ ਨਾਲ ਉਹ ਜਿਹੜੀ ਉਹ ਦਵਾਈ ਬੰਦੇ ਦੇ ਸਰੀਰ 'ਚ ਐਂਟਰ ਕਰ ਜਾਂਦੀ। ਅਜੇ ਕੁਛ ਗੱਲਾਂ ਹੋਰ ਆਪਾਂ ਨੈਕਸਟ ਵੀਡੀਓ 'ਚ ਕਰਾਂਗੇ। ਮੇਰੇ ਸਵਾਲ ਨੇ, ਸਵਾਲਾਂ ਦੇ ਜਵਾਬ ਦਿਓ, ਮੈਨੂੰ ਸਵਾਲ ਕਰੋ। ਮਾੜੀ ਭਾਸ਼ਾ ਵਰਤਣ ਨਾਲ, ਗੰਦ ਬਕਣ ਨਾਲ ਕੁਛ ਨਹੀਂ ਹੁੰਦਾ। ਤੁਸੀਂ ਆਪਦਾ ਹੀ ਉਹ ਨੰਗਾ ਕਰ ਰਹੇ ਆਪਣੇ ਆਪ ਨੂੰ, ਤੁਹਾਡੀਆਂ ਡੀਪੀਆਂ ਉੱਤੇ ਜਿਨ੍ਹਾਂ ਦੀਆਂ ਤਸਵੀਰਾਂ ਲੱਗੀਆਂ, ਠੀਕ ਹੈ। ਤੁਸੀਂ ਫਿਰ ਇਹ ਪਣਪ ਕਰ ਦਿੰਦੇ ਆ ਵੀ ਕੀ ਇਹ ਉਹਨਾਂ ਦੀ ਸੋਚ ਵੀ ਇਸ ਤਰ੍ਹਾਂ ਦੀ ਸੀ ਜਿਹਦੇ ਤੇ ਤੁਸੀਂ ਕਮੈਂਟ ਕਰ ਰਹੇ ਹੋ। ਮੈਂ ਤਾਂ ਉਹਨਾਂ ਦਾ ਸਤਿਕਾਰ ਕਰਦਾ, ਮੈਂ ਦੀਪ ਸਿੱਧੂ ਦਾ ਵੀ ਸਤਿਕਾਰ ਕਰਦਾ। ਸੰਤਾਂ ਦੀ ਤਸਵੀਰ ਮੇਰੇ ਘਰੇ ਅੱਜ ਦੀ ਨਹੀਂ ਲੱਗੀ, ਤੀਹ ਸਾਲਾਂ ਤੋਂ ਲੱਗੀ। ਮੈਂ ਜਿਹੜੇ ਬਹਾਦਰ ਲੋਕ ਨੇ, ਕੋਈ ਵੀ ਹੈ, ਕਿਸੇ ਵੀ ਖਿੱਤੇ ਦੇ ਆ, ਸੂਰਮੇ ਲੋਕ, ਮੈਂ ਉਹਨਾਂ ਨੂੰ ਸਲੂਟ ਕਰਦਾ। ਦੋਵਾਂ ਦਾ ਜ਼ਿਕਰ ਤੁਹਾਨੂੰ ਮੈਂ ਕਰਕੇ ਹਟਿਆ। ਸਦਾਮ ਹੁਸੈਨ ਦਾ ਪੋਤਰਾ ਸਾਡੀ ਕੌਮ ਚੋਂ ਨਹੀਂ ਸੀ, ਸਦਾਮ ਹੁਸੈਨ ਉਹਦੇ ਪੋਤਰੇ ਨੂੰ ਮੈਂ ਸਲੂਟ ਕਰਦਾ। ਸੋਫੀਆ ਹਾਂਸ ਦੋਨੇ ਭੈਣ ਭਰਾ ਫਾਂਸੀ ਚੜੇ ਉੱਨੀ ਸਾਲ ਇੱਕੀ ਸਾਲ, ਮੈਂ ਸਲੂਟ ਕਰਦਾ ਉਹਨਾਂ ਯੋਧਿਆਂ ਨੂੰ, ਕਿਉਂਕਿ ਬਾਗੀ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਗੋਡੇ ਨਹੀਂ ਟੇਕਦੇ ਹੁੰਦੇ। ਉਹਨਾਂ ਨਾਲ ਤਸ਼ੱਦਦ ਦੀ ਇੰਤਹਾ ਕਰ ਦਿੱਤੀ। ਹਿਟਲਰ ਬਾਰੇ ਆਪਾਂ ਸੁਣਦੇ ਹਾਂ, ਜਦੋਂ ਫਾਂਸੀ ਵੀ ਚਾੜੇ ਲੱਤਾਂ ਬਾਹਾਂ ਟੁੱਟੀਆਂ ਹੋਈਆਂ ਸੀ, ਲਮਕ ਰਹੀਆਂ ਸੀ ਬਾਹਾਂ ਉਹਨਾਂ ਦੀਆਂ, ਇੰਨਾ ਤਸ਼ੱਦਦ, ਤੇ ਪਿਓ ਖੜਾ ਦੇਖ ਰਿਹਾ ਅਦਾਲਤ ਵਿੱਚ, ਪਰ ਉਹ ਆਪਣੇ ਪਿਓ ਨੂੰ ਕਹਿ ਰਹੇ ਆ ਵੀ ਤੂੰ ਭਾਗਾਂ ਵਾਲਾ, ਤੇਰੇ ਘਰੇ ਅਸੀਂ ਜੰਮੇ। ਇਹ ਕਿਸੇ ਨੇ ਤਾਂ ਬੋਲਣਾ ਸੀ, ਕਿਸੇ ਨੇ ਤਾਂ ਸ਼ੁਰੂਆਤ ਕਰਨੀ ਸੀ। ਜੇ ਗੱਲ ਝੂਠ ਹੋਵੇ, ਜਿੱਥੇ ਮਰਜ਼ੀ ਤੁਸੀਂ ਮੈਨੂੰ ਖੜਾ ਕਰ ਸਕਦੇ। ਮੈਂ ਹੁਣ ਵੀ ਕਹਿੰਦਾ, ਜਿਹੜੇ ਨੌਜਵਾਨ ਸਿਆਸਤ ਵਿੱਚ ਆਉਣ, ਧਰਮ ਦੀ ਅਗਵਾਈ ਕਰਨ, ਚੰਗੇ ਨੌਜਵਾਨ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜੇ। ਪਰ ਕੰਟਰੋਵਰਸੀ ਨਾ, ਅੱਜ ਸਾਨੂੰ ਇਹਦੀ ਲੋੜ ਹੈ। ਤਿੰਨ ਸੌ ਪੰਦਰਾਂ ਬੋਰ ਦੀਆਂ ਬੰਦੂਕਾਂ ਤੇ ਬਾਰਾਂ ਬੋਰ ਦੀਆਂ ਬੰਦੂਕਾਂ ਨਾਲ ਅਸੀਂ ਕੁਝ ਨਹੀਂ ਕਰ ਸਕਦੇ। ਸਾਨੂੰ ਇਹ ਪਤਾ ਹੋਣਾ ਚਾਹੀਦਾ ਜਿਹੜੀ ਧਿਰ ਨਾਲ ਅਸੀਂ ਲੜ ਰਹੇ ਹਾਂ ਉਹਦੀ ਤਾਕਤ ਕੀ ਹੈ। ਮੈਂ ਤੁਹਾਨੂੰ ਗੁੰਮਰਾਹ ਕਰਾਂ, ਮੈਨੂੰ ਪਤਾ ਪੁਲਿਸ ਦੀ ਕੀ ਤਾਕਤ ਹੈ, ਮੈਂ ਪੁਲਿਸ ਦੀ ਨੌਕਰੀ ਕੀਤੀ, ਤੇ ਮੈਂ ਤੁਹਾਨੂੰ ਐਵੇਂ ਇੱਥੇ ਚਾਰ ਨਾਅਰੇ ਮਾਰ ਕੇ ਤੁਹਾਨੂੰ ਤੱਤੇ ਤੱਤੇ ਗੱਲਾਂ ਸੁਣਾ ਕੇ ਤੁਹਾਨੂੰ ਮਗਰ ਲਾ ਕੇ ਲੈ ਜਾਂ ਤੇ ਗਾਂਹ ਵਟਿਆ ਕੁਛ ਨਾ ਜਾਵੇ। ਹੁਣ ਵੀ ਸ਼ੰਭੂ ਬਾਰਡਰ ਲੱਗਾ ਸੀ ਨਾ ਧਰਨਾ, ਤੇ ਇਹੀ ਲੋਕ ਕਹਿੰਦੇ ਸੀ ਇਹ ਬੈਰੀਕੇਡ ਉੜਦੇ ਜਾਣਗੇ ਹਵਾ 'ਚ, ਉਹ ਕਰਦੇ ਜਾਣਗੇ, ਆਹ ਕਰਦੇ, ਕੀ ਹੋਇਆ ਜੀ? ਅਗਲੇ ਨੇ ਕਦਮ ਨਹੀਂ ਹਿੱਲਣ ਦਿੱਤਾ ਤੁਹਾਨੂੰ। ਜਿਹੜੀ ਪਿਛਲੀ ਸਾਡੀ ਸਿਰ ਉੱਚਾ ਹੋਇਆ ਸੀ ਨਾ ਸਾਡਾ, ਬਣੀ ਬਣਾਈ ਸੀ, ਅਸੀਂ ਉਹ ਵੀ ਆਪਦਾ ਮੋਰਾਲ ਡਾਊਨ ਕਰ ਲਿਆ ਸੀ।
ਅਗਲਿਆਂ ਨੇ ਤਕਨੀਕ ਵਰਤੀ, ਕਿਉਂਕਿ ਜੰਗ ਦੇ ਮੈਦਾਨ ਦੇ ਦੋ ਅਸੂਲ ਹੁੰਦੇ ਆ। ਦਿੱਲੀ ਜਿੱਤੀ, ਉਹ ਨਿਰਣਾ ਤੁਹਾਡਾ ਸੀ, ਉਹ ਮੈਦਾਨ ਦੀ ਚੋਣ ਤੁਸੀਂ ਕੀਤੀ ਸੀ। ਐਤਕੀ ਉਹਨਾਂ ਨੇ ਨਹੀਂ ਤੁਹਾਨੂੰ ਟੱਪਣ ਦਿੱਤਾ, ਇੱਕ ਇੰਚ ਨਹੀਂ ਹਿੱਲਣ ਦਿੱਤਾ, ਕਿਉਂਕਿ ਮੈਦਾਨ ਦੀ ਚੋਣ ਉਹਨਾਂ ਨੇ ਕੀਤੀ। ਮੁੱਦਿਆਂ ਦੇ ਵਿੱਚ ਮੁੱਦੇ ਨਾ ਰੋਲੋ। ਮੈਂ ਕਹਿੰਦਾ ਨਾ ਵੀ ਜਿਹੜੇ ਇੱਕ ਕੀ ਅਸੀਂ ਇੱਕ ਜਗ੍ਹਾ ਤੇ ਇਹ ਲੋਕ ਇਕੱਠੇ ਨਹੀਂ ਹੋ ਸਕਦੇ? ਜਦੋਂ ਇਹਨਾਂ ਦਾ ਮੁੱਦਾ ਇੱਕ ਹੈ, ਜਿੱਥੇ ਵਡਾਲਾ ਸਾਹਿਬ ਬੈਠੇ ਆ ਉਹ ਵੀ ਬੰਦੀ ਸਿੰਘਾਂ ਦੀ ਤੇ ਬੇਅਦਬੀ ਦੀ ਗੱਲ ਕਰਦੇ ਆ, ਇਹ ਵੀ ਵਿੱਚ ਬੰਦੀ ਸਿੰਘਾਂ ਦੀ ਬੇਅਦਬੀ ਦੀ ਗੱਲ ਕਰਦੇ ਆ। ਮੋਹਾਲੀ ਵਾਲਿਆਂ ਨੂੰ ਆਪਾਂ ਤਾਂ ਨਹੀਂ ਕਹਿ ਸਕਦੇ ਕਿਉਂਕਿ ਆਲਰੇਡੀ ਉਹ ਮੋਰਚਾ ਲਗਾਤਾਰ ਚੱਲ ਰਿਹਾ। ਕੀ ਇਹ ਉੱਥੇ ਜਾ ਕੇ ਨਹੀਂ ਸੀ ਬੈਠ ਸਕਦੇ? ਇੱਥੇ ਤਿੰਨ ਧਿਰਾਂ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ, ਕਿੰਨੀ ਪਾਵਰ ਬਣਨੀ ਸੀ। ਜਦੋਂ ਕੋਈ ਕੌਮ ਦੀ ਗੱਲ ਚੱਲਦੀ ਆ ਉਦੋਂ ਇਹੋ ਜਿਹੇ ਲੋਕ ਖੁੰਬਾਂ ਨੂੰ ਨਿਕਲ ਪੈਂਦੇ ਆ। ਫਿਰ ਆਪਦਾ ਜਲੂਸ ਕਢਾ ਰਹੇ ਆ। ਕਲਸੀ ਦੀ ਇੱਕ ਵੀਡੀਓ ਆਉਂਦੀ ਆ, ਵੇਖੋ ਕੀ ਕਹਿ ਰਿਹਾ। ਉਹ ਕਹਿੰਦਾ ਵੀ ਮੈਂ ਭਗਵੰਤ ਮਾਨ ਜੀ ਨੂੰ ਦੋ ਹਜ਼ਾਰ ਪੰਦਰਾਂ 'ਚ ਮੈਂ ਇੱਕ WhatsApp ਤੇ ਮੈਸੇਜ ਪਾਤਾ ਸੀ ਵੀ ਆਉਣ ਵਾਲੇ ਨੈਕਸਟ ਸੀਐਮ ਤੁਸੀਂ ਹੋ। ਕੀ ਯਾਰ ਇਹ ਜਿਹੀਆਂ ਡਿੱਗੀਆਂ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ, ਵੀ ਇਹ ਗੱਲਾਂ। ਫਿਰ ਉਹ ਕਹਿੰਦਾ ਵੀ ਦਫਾ ਕਰੋ ਜੀ, ਜਿਹੜੇ ਸਾਡੇ ਤੇ ਕੇਸ ਕੂਸ ਪੰਜਾਬ 'ਚ ਇੱਕ ਦੋ ਹੈਗੇ ਆ ਉਹ ਖਹਿੜਾ ਛੱਡੋ, ਜਿਹੜਾ ਸਾਡੇ ਨਾਲ ਜਿੰਨਾ ਕੁ ਅਸੀਂ ਕੀਤੀ ਸੀ ਉਨੀ ਕੁ ਸਾਨੂੰ ਸਜ਼ਾ ਮਿਲ ਗਈ। ਫਿਰ ਅਸੀਂ ਕਿੱਥੇ ਖੜੇ ਹਾਂ ਜੀ? ਤੁਸੀਂ ਆਪ ਅੰਦਾਜ਼ਾ ਲਾ ਲਓ। ਫਿਰ ਅਸੀਂ ਸੁਭਾਅ ਬਾਗੀ ਲੈ ਕੇ ਚੱਲਣੇ ਤੇ ਪਾਉਣੇ ਵੈਨ, ਇਹ ਫਿਰ ਦੋ ਗੱਲਾਂ ਨਹੀਂ ਚੱਲਦੀਆਂ, ਕਦੇ ਵੀ ਨਹੀਂ ਚੱਲਦੀਆਂ। ਇਹਨਾਂ ਨੂੰ ਕੋਈ ਪਸੰਦ ਹੀ ਨਹੀਂ ਕਰਦਾ, ਕਿਉਂਕਿ ਸੂਰਮਿਆਂ ਦੀ ਕਦਰ ਉਹਨਾਂ ਦੇ ਕਿਰਦਾਰ ਤੋਂ। ਭੁੱਖ ਹੜਤਾਲਾਂ ਰੱਖਣੀਆਂ ਸੂਰਮਿਆਂ ਦਾ ਕੰਮ ਨਹੀਂ। ਸੋ ਇਸ ਕਰਕੇ ਅੱਜ ਦੀ ਵੀਡੀਓ ਇੰਨੀ ਕਰਾਂਗੇ, ਇਦੋਂ ਅੱਗੇ ਆਪਾਂ ਛੇਤੀ ਤੁਹਾਡੇ ਨਾਲ ਦੂਜਾ ਪਾਰਟ ਇਹਦਾ ਕਰਾਂਗੇ। ਤੇ ਕਲਸੀ ਜੀ ਨੇ ਇੱਕ ਗੱਲ ਕੀਤੀ ਸੀ ਵੀ ਮੇਰੀ ਕੋਈ ਵੀ ਪਾਕਿਸਤਾਨ ਦੇ ਬੰਦੇ ਨਾਲ ਕੋਈ ਫੋਟੋ ਵਿਖਾ ਦਿਓ, ਕੁਝ ਹੋਰ ਦਿਖਾ ਦਿਓ ਜਾਂ ਮੇਰਾ ਲਿੰਕ ਦਿਖਾ ਦਿਓ। ਕਲਸੀ, ਤੁਸੀਂ ਵਰਲਡ ਟੂਰ ਤੇ ਗਏ ਸੀ, ਆ ਕੌਂਸਲੇਟ ਜਨਰਲ ਆਫ ਪਾਕਿਸਤਾਨ ਦੇ ਹੈ ਸਾਰੇ ਸਿੱਖ ਨੇ, ਜਾਂ ਤੁਸੀਂ ਉਹਨਾਂ ਦੇ ਵਿੱਚ ਖੜੇ ਹੋ, ਤਾਂ ਤੁਹਾਨੂੰ ਮੈਂ ਸਬੂਤ ਦਿਖਾਤਾ। ਤੇ ਰੱਬ ਦੇ ਵਾਸਤੇ ਮਾਵਾਂ ਦੇ ਪੁੱਤ ਨਾ ਮਰਵਾਓ, ਨਾ ਭੜਕਾਓ। ਅੱਗੇ ਹੀ ਮਾਵਾਂ ਜਿਹੜੀਆਂ ਰੁਲਦੀਆਂ ਫਿਰਦੀਆਂ, ਬਲਵਿੰਦਰ ਸਿੰਘ ਪੱਖੋਕੇ ਦੀਆਂ ਵੀਡੀਓ ਦੇਖ ਲਿਆ ਕਰੋ। ਧਰਮੀ ਫੌਜੀਆਂ ਦੀ ਕਿਸੇ ਨੇ ਸਾਰ ਲਈ? ਮੈਂ ਰੋਜ਼ ਪਿੱਟਦਾ ਬੇਅਦਬੀ 'ਚ ਕਿੰਨੇ ਕੌਣ ਖੜੇ ਆ। ਸਾਡੇ ਤਾਂ ਪਿਛਲੇ ਮੁੱਦਿਆਂ ਦੇ ਢੇਰ ਲੱਗੇ ਹੋਏ ਆ, ਅਸੀਂ ਤਾਂ ਜੇ ਉਹਨਾਂ ਨੂੰ ਨਹੀਂ ਫਰੋਲ ਰਹੇ ਤੇ ਅਸੀਂ ਨਵੇਂ ਖੜੇ ਕਰ ਰਹੇ ਹਾਂ। ਪਿਛਲਾ ਸਾਥੋਂ ਕੋਈ ਛਡਾਇਆ ਨਹੀਂ ਗਿਆ। ਜਿਹੜੇ ਕੋਈ ਪਰੋਲ ਤੇ ਆਏ ਸੀ, ਇਹਨਾਂ ਚੀਜ਼ਾਂ ਨੇ ਵਿਚਾਰਿਆਂ ਦੀ ਉਹਨਾਂ ਦੀਆਂ ਪਰੋਲਾਂ ਵੀ ਖਤਮ ਕਰਾਤੀਆਂ, ਉਹਨਾਂ ਨੂੰ ਦੁਬਾਰਾ ਫਿਰ ਜੇਲ੍ਹਾਂ 'ਚ ਜਾ ਰਹੇ। ਅਸੀਂ ਕਿਉਂ ਇਹੋ ਜਿਹੇ ਕੰਮ ਕਰਦੇ? ਜਿਸ ਬੰਦੇ ਦੇ ਪਿੱਛੇ ਥਾਣਾ ਅਜਨਾਲਾ ਘੇਰਿਆ ਗਿਆ, ਉਹ ਬੰਦਾ ਅੱਜ ਕਿੱਥੇ ਹੈ? ਤੂਫਾਨ ਸਿੰਘ। ਵਰਿੰਦਰ ਦੇ ਨਾਲ ਕੀ ਰੌਲਾ ਸੀ ਇਹਨਾਂ ਦਾ?
ਤਾਂ ਤੁਹਾਨੂੰ ਮੈਂ ਉਹ ਸੱਚ ਖੰਡੇ ਦੀ ਲਾਸ਼ ਤੇ ਸੁਣਾਉਣਾ ਵੀ ਜਿਹੜਾ ਵਰਿੰਦਰ ਨੂੰ ਕੁੱਟਣ ਦੇ ਉਹ ਕਹਿੰਦੇ ਅਸੀਂ ਵਿਰੋਧ ਵਿੱਚ ਸੀ, ਉਹ ਕੁੱਟਿਆ ਨਹੀਂ ਗਿਆ, ਉਹਦੀ ਬੇਅਦਬੀ ਕੀਤੀ ਗਈ, ਬੇਪਤੀ ਕੀਤੀ ਗਈ। ਉਹਦੀ ਸ਼ਿਕਾਇਤ ਆ ਜਿਹੜੀ ਅਮਰੀਕ ਸਿੰਘ ਅਜਨਾਲੇ ਨੇ ਕੀਤੀ ਹੈ, ਕਿਸੇ ਹੋਰ ਨੇ ਨਹੀਂ ਕੀਤੀ। ਕਿਸੇ ਭੁਲੇਖੇ 'ਚ ਨਾ ਹੋ ਜੇ ਗੁੰਮਰਾਹ ਕਰਨੀ ਹੈ ਗੱਲਾਂ। ਕਦੇ ਵਾਸਤੇ ਕਿਸੇ ਚੀਜ਼ ਤੇ ਬੋਲਣ ਤੋਂ ਪਹਿਲਾਂ ਉਹਦੇ ਤੇ ਰਿਸਰਚ ਕਰ ਲਿਆ ਕਰੋ, ਦੋ ਦੋ ਵਾਰੀ ਸੋਚ ਲਿਆ ਕਰੋ। ਹੁਣ ਲੜੀਵਾਰ ਆਪਾਂ ਇਹ ਸ਼ੁਰੂ ਕਰਾਂਗੇ, ਅਗਲੀ ਵੀਡੀਓ ਕੱਲ ਨੂੰ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।